ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਬਾਰਾਮਾਸੀ, ਕਾਗਜੀ ਨਿੰਬੂ ਤੇ ਸਾਰੇ ਫਲਦਾਰ ਤੇ ਸਜਾਵਟੀ ਬੂਟੇ ਹੋਲਸੇਲ ਰੇਟਾਂ ਤੇ ਮਿਲਦੇ ਨੇ ਜੀ। ਚੱਲਣ ਦੀ ਗਰੰਟੀ ਹੋਵੇਗੀ। 5-6 ਫੁੱਟ ਦੇ ਬੂਟੇ, ਫਲ ਆਉਂਦਾ ਹੋਵੇਗਾ। ਆਲ ਇੰਡੀਆ 'ਚ ਪਹੁੰਚ ਕਰ ਦੇਣਗੇ। ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਦਿਖਾ ਕੇ ਤੁਸੀਂ ਪੂਰਾ ਡਿਸਕਾਊਂਟ ਲੈ ਸਕਦੇ ਹੋ। ਦਿੱਤੇ ਨੰਬਰ ਤੇ ਸੰਪਰਕ ਕਰੋ, 9557310436, ਇਸ ਨੰਬਰ ਤੇ ਸੰਪਰਕ ਕਰੋ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।
ਪਿੰਡ ਪੂਨੀਆ, ਤਹਿਸੀਲ ਬੰਗਾ, ਜ਼ਿਲ੍ਹਾ ਨਵਾਂ ਸ਼ਹਿਰ। ਜ਼ਮੀਨ ਵਿਕਾਊ ਆ ਜੀ, 8 ਕਨਾਲਾਂ 12 ਮਰਲੇ ਤਾਂ ਰੋਡ ਦੇ ਉੱਤੇ ਆ ਤੇ 3.5 ਕਨਾਲਾਂ ਦਾ ਇੱਕ ਟੁਕੜਾ ਅੱਡ ਹੈਗਾ। ਇਹ ਬੰਗਾ ਤਹਿਸੀਲ ਹੈਗੀ ਆ, ਉਹ ਤੋਂ 1 ਕਿਲੋਮੀਟਰ ਦੂਰ ਆ ਸਿਰਫ। ਰੇਟ ਹੈਗਾ 60 ਲੱਖ ਰੁਪਈਆ। ਮੋਬਾਈਲ ਨੰਬਰ ਹੈਗਾ 9680822657। ਤੇ ਅਸੀਂ ਬਾਈ ਜੀ ਰਾਜਸਥਾਨ ਤੋਂ ਹੈਗੇ ਆ ਤੇ ਜ਼ਮੀਨ ਵੇਚਣੀ ਹੈਗੀ ਆ।
bullet ਵਿਕਾਊ ਹੈ ਜੀ, 2006 ਮਾਡਲ ਹੈ ਜੀ। ਪੈਸਿਆਂ ਦੀ ਲੋੜ ਸੀਗੀ, ਇਸ ਕਰਕੇ ਜਲਦੀ ਤੋਂ ਜਲਦੀ ਸੇਲ ਕਰਨਾ ਹੈ। ਪੰਜਾਬ ਨੰਬਰ ਹੈ ਜੀ, ਫਿਕਸ ਰੇਟ 1 ਲੱਖ ਰੁਪਈਆ, 2028 ਤੱਕ ਪਾਸਿੰਗ ਹੈ ਜੀ। ਏਰੀਆ ਹੁਸ਼ਿਆਰਪੁਰ, 99155 70486, 99155 70486 ਇਹ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਕਾਲ ਕਰਕੇ bullet 2006 ਮਾਡਲ, ਪੰਜਾਬ ਨੰਬਰ, 1 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਵੀਰ ਦਾ bullet ਜਲਦੀ ਸੇਲ ਹੋ ਸਕੇ। ਬਹੁਤ ਹੀ ਘੱਟ ਚੱਲਿਆ bullet ਵਿਕਾਊ ਹੈ ਜੀ। BS6 model, 2023 model ਹੈ ਜੀ। 2,10,000 ਰੁਪਏ ਰੇਟ ਰੱਖੇ ਗਏ ਜੀ। ਬਾਕੀ ਜਾਣਕਾਰੀ ਤੁਸੀਂ ਫੋਨ ਤੇ ਲੈ ਸਕਦੇ ਹੋ, ਏਰੀਆ ਵਗੈਰਾ ਪੁੱਛ ਸਕਦੇ ਹੋ। 7658814649, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਜੀ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਹੀ ਤੁਹਾਨੂੰ ਮਿਲ ਸਕੇ। ਚਵਰਲਟ ਗੱਡੀ ਵਿਕਾਊ ਹੈ ਜੀ, 2010 ਮਾਡਲ, 1,05,000 ਰੁਪਏ ਰੇਟ ਰੱਖੇ ਗਏ। ਗੱਡੀ ਪਹਿਲੇ ਨਾਂ ਹੈ ਜੀ, ਕਾਗਜ਼ ਵਗੈਰਾ ਪੂਰੇ ਨੇ, ਏਸੀ ਹੀਟਰ ਵਧੀਆ ਚੱਲਦਾ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ ਗੱਡੀ 'ਚ। ਹਰਿਆਣਾ ਨੰਬਰ ਹੈ ਜੀ, ਏਰੀਆ ਰਾਮਪੁਰਾ ਫੂਲ, ਪਹਿਲੇ ਨਾਂ ਹੈ, 10 ਮਾਡਲ ਹੈ ਜੀ। 1,05,000 ਰੁਪਏ ਰੇਟ ਰੱਖੇ ਗਏ ਜੀ। ਬਾਕੀ ਮਾਲਕ ਵੀਰ ਦੇ ਨਾਲ ਗੱਲ ਕਰ ਸਕਦੇ ਹੋ। ਨੰਬਰ ਨੋਟ ਕਰ ਲਓ, 78149 66129, 78149 66129। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ ਤੁਸੀਂ 1,05,000 ਰੁਪਏ ਦੇ ਵਿੱਚ 10 ਮਾਡਲ ਨੂੰ ਖਰੀਦ ਸਕਦੇ ਹੋ। gypsy ਵਿਕਾਊ ਹੈ ਜੀ, 2010 ਮਾਡਲ, ਏਰੀਆ ਜੀ ਦਿੜਵਾ ਸੰਗਰੂਰ, 3 ਲੱਖ ਰੁਪਏ ਗੱਡੀ ਦਾ ਰੇਟ ਰੱਖਿਆ ਗਿਆ ਜੀ। ਬਾਕੀ ਤੁਸੀਂ ਦੇਖ ਸਕਦੇ ਹੋ 9815588328, 9815588328, ਇਸ ਨੰਬਰ ਤੇ ਫੋਨ ਕਰਕੇ gypsy 2010 ਮਾਡਲ 3 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ। ਤੇ ਜਿਹੜੇ ਵੀ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ, ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ। ਸੱਜਰ ਸੂਈ ਝੋਟੀ ਵਿਕਾਊ ਹੈ ਜੀ, 14 ਕਿਲੋ ਦੁੱਧ ਵਾਲੀ ਝੋਟੀ ਹੈ ਜੀ। ਰੇਟ ਏਰੀਆ ਵੀਰ ਫੋਨ ਤੇ ਦੱਸਣਗੇ। ਬਾਕੀ ਵਧੀਆ ਘਰ ਦੀ ਪਾਲੀ ਹੋਈ ਝੋਟੀ ਹੈ ਜੀ, ਵਧੀਆ ਠੰਡੀ ਸੀਲ ਝੋਟੀ ਹੈ ਤੇ ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। 14 ਕਿਲੋ ਦੁੱਧ ਤਿਆਰ ਹੈ ਜੀ ਤੇ ਬਾਕੀ ਵੀਰ ਨੇ ਚਵਾਈ ਕਰਕੇ ਦਿਖਾਈ ਹੋਈ ਹੈ, ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ। ਨੰਬਰ ਤੁਸੀਂ ਨੋਟ ਕਰ ਲਓ, 70824 42 ਪੂਰਾ 500, ਇਸ ਨੰਬਰ ਤੇ ਫੋਨ ਕਰਕੇ 14 ਕਿਲੋ ਦੁੱਧ ਵਾਲੀ ਸੱਜਰ ਸੂਈ ਝੋਟੀ ਤੁਸੀਂ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰ ਰਹੇ ਨੇ, ਚੈਨਲ ਨੂੰ ਸਪੋਰਟ ਕਰਦੇ ਆ ਰਹੇ ਨੇ ਜੀ, ਉਹਨਾਂ ਵੀਰਾਂ ਦੇ ਨਾਮ ਨੇ ਗੁਰਦੀਪ ਸਿੰਘ, ਨਰਿੰਦਰ ਸਿੰਘ, ਹਰਬਖਸ਼ ਧਾਲੀਵਾਲ, ਰਜਿੰਦਰ ਸਿੰਘ, ਸੁਖਵੀਰ ਸਿੰਘ, ਪਰਮਜੀਤ ਗਰੇਵਾਲ, ਭੁਪਿੰਦਰ ਵਿਦੇਸ਼ਾ, ਰਾਜਨ ਮਲਹੋਤਰਾ, ਜਸਪਾਲ ਸਿੰਘ ਤੇ ਬਲਜੀਤ ਸਿੰਘ। ਸੋ ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਜੀ ਤੁਸੀਂ ਚੈਨਲ ਨੂੰ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਲਾਈਕ ਵੀ ਜ਼ਰੂਰ ਕਰਦਿਆ ਕਰੋ ਤੇ ਕਮੈਂਟਾਂ ਦੇ ਵਿੱਚ ਏਰੀਆ ਜ਼ਰੂਰ ਦੱਸਿਆ ਕਰੋ। ਦੂਜੇ ਸੂਏ ਸੂਣ ਵਾਲੀ ਮੀਣੀ ਝੋਟੀ ਵਿਕਾਊ ਹੈ ਜੀ, PC 483 ਟੀਕੇ ਦੀ ਝੋਟੀ ਹੈ ਇਹ। ਰੇਟ 1,70,000। ਪਹਿਲੇ ਸੂਏ 13 ਲੀਟਰ ਦੁੱਧ ਦਿੱਤਾ ਸੀਗਾ ਜੀ। ਦੂਜੇ ਸੂਏ ਸੂਣ ਵਾਲੀ ਹੈ ਜੀ, ਵਿਰਾਟ ਝੋਟੇ ਤੋਂ ਗੱਭਣ ਹੈ ਜੀ। 13 ਲੀਟਰ ਦੁੱਧ ਦਿੱਤਾ ਸੀਗਾ ਪਹਿਲੇ ਸੂਏ, 1,70,000 ਰੁਪਏ ਦਾ ਰੇਟ ਰੱਖੇ ਗਏ ਜੀ। ਦੂਜੇ ਸੂਏ ਹੁਣ ਇਹਨੇ ਸੂਣਾ। 9878541071, ਇਸ ਨੰਬਰ ਤੇ ਫੋਨ ਕਰਕੇ ਦੂਜੇ ਸੂਏ ਸੂਣ ਵਾਲੀ ਮੀਣੀ ਝੋਟੀ 1,70,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਦੁਕਾਨ ਤੇ ਡਬਲ ਸਟੋਰੀ ਕੋਠੀ ਵਿਕਾਊ ਹੈ ਜੀ, 30,000 ਮਹੀਨੇ ਦਾ ਕਿਰਾਇਆ ਆਉਂਦਾ ਜੀ। ਦੁਕਾਨਾਂ ਦਾ ਰੇਟ 1 ਕਰੋੜ 70 ਲੱਖ, ਏਰੀਆ ਜਲੰਧਰ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, 1 ਕਰੋੜ 70 ਲੱਖ ਰੁਪਏ ਰੇਟ ਰੱਖਿਆ ਗਿਆ, ਏਰੀਆ ਜਲੰਧਰ ਹੈ ਜੀ। ਦੁਕਾਨ ਤੇ ਡਬਲ ਸਟੋਰੀ ਕੋਠੀ ਵਿਕਾਊ ਹੈ। 81958 3021, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਕਮੈਂਟਾਂ ਦੇ ਵਿੱਚ ਇਹ ਵੀ ਦੱਸਿਆ ਕਰੋ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਤੁਹਾਨੂੰ ਚਾਹੀਦੀਆਂ ਨੇ, ਤਾਂ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਲਓ ਜੀ, ਇੱਕ ਹੋਰ ਤੁਹਾਡੇ ਲਈ ਟੌਪ ਦੀ ਜ਼ਮੀਨ ਲੈ ਕੇ ਆਏ ਹਾਂ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ ਤੇ ਸਾਰੀ ਜਾਣਕਾਰੀ ਦਿੱਤੀ ਜਾਊਗੀ। 17 ਕਿੱਲੇ ਜ਼ਮੀਨ ਵਿਕਾਊ ਨੇ ਜੀ, ਦੋ ਮੋਟਰਾਂ ਨੇ, ਦੋ ਮੋਟਰਾਂ ਤੇ ਨਹਿਰ ਦਾ ਪਾਣੀ ਹੈ, ਇੱਕ ਪੰਨੇ ਦੀ ਫਰਦ, ਤਕਸੀਮ ਟੱਕ ਹੈ ਜੀ। ਏਰੀਆ ਪਿੰਡ ਦਿਆਲਪੁਰਾ ਮਿਰਜ਼ਾ ਬਠਿੰਡਾ।
ਤਕਸੀਮ ਟੱਕ ਹੈ ਜੀ, ਇੱਕ ਪੰਨੇ ਦੀ ਫਰਦ ਹੈ, 2 ਮੋਟਰਾਂ ਤੇ ਨਹਿਰ ਦਾ ਪਾਣੀ ਹੈ, 17 ਕਿੱਲੇ ਜ਼ਮੀਨ ਵਿਕਾਊ ਆ, ਪੂਰੀ ਟੌਪ ਦੀ ਜ਼ਮੀਨ ਹੈ ਜੀ। ਤੇ ਨੰਬਰ ਤੁਸੀਂ ਵੀਰ ਦਾ ਨੋਟ ਕਰ ਲਓ, ਇਸ ਨੰਬਰ ਤੇ ਕਾਲ ਕਰ ਸਕਦੇ ਹੋ। 17 ਕਿੱਲੇ ਜ਼ਮੀਨ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ। ਨੰਬਰ ਹੈ ਜੀ 9464272871, 9464272871। ਇਸ ਨੰਬਰ ਤੇ ਫੋਨ ਕਰਕੇ 17 ਕਿੱਲੇ ਜ਼ਮੀਨ, 2 ਮੋਟਰਾਂ ਨੇ ਵਿੱਚ ਤੇ ਨਹਿਰ ਦਾ ਪਾਣੀ ਹੈ, ਇੱਕ ਪੰਨੇ ਦੀ ਫਰਦ ਹੈ ਜੀ, ਤਕਸੀਮ ਟੱਕ ਹੈ, ਕੋਈ ਰੌਲੇ ਵਾਲਾ ਬਾੜ ਨਹੀਂ। ਇਹ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਨਵੇਂ ਆਏ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਸ਼ੇਅਰ ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ tractor mela and Facebook page ਖੇਤੀ ਖਬਰ ਦੇ ਨਾਲ ਇਸੇ ਹੀ ਤਰ੍ਹਾਂ, ਤੇ ਇੰਸਟਾਗ੍ਰਾਮ ਤੇ ਤੁਸੀਂ ਟਰੈਕਟਰ ਮੇਲਾ ਵੀ ਚੈੱਕ ਕਰ ਸਕਦੇ ਹੋ ਜੀ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।